ਇੱਥੇ ਜੇ ਕੁਰਬਾਨੀ ਦੀ ਲੋੜ ਪਈ ਤਾਂ ਕੁਰਬਾਨੀ ਤੁਹਾਡਾ ਭਰਾ ਸਭ ਤੋਂ ਪਹਿਲਾਂ ਦੇ ਕੇ ਜਾਊ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਸ਼ੰਭੂ ਬਾਰਡਰ ਤੇ ਕਾਫੀ ਦਿਨਾਂ ਤੋਂ ਲਗਾਤਾਰ ਧਰਨੇ ਤੇ ਬੈਠੇ ਹੋਏ ਨੇ। ਉੱਥੇ ਜੇਕਰ bhana sidhu ਦੀ ਗੱਲ ਕਰੀਏ ਤਾਂ bhana sidhu ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇੱਕ ਦਿਨ ਹਸਪੀਟਲ ਦੇ ਵਿੱਚ ਐਡਮਿਟ ਹੋਏ ਸਨ। ਉਸ ਤੋਂ ਬਾਅਦ ਤੁਰੰਤ ਹੀ ਅੱਜ ਧਰਨੇ ਵਿੱਚ ਸ਼ਾਮਲ ਹੋ ਚੁੱਕੇ ਨੇ, ਜਿੱਥੇ ਕਿ ਉਹਨਾਂ ਨੇ ਕਾਫੀ ਕਿਸਾਨਾਂ ਨੂੰ ਹੌਸਲਾ ਦਿੱਤਾ, ਨੌਜਵਾਨ ਪੀੜ੍ਹੀ ਨੂੰ ਕਿਹਾ ਕਿ ਜੇਕਰ ਸਾਨੂੰ ਕੁਰਬਾਨੀ ਦੀ ਲੋੜ ਪਈ ਤਾਂ ਮੈਂ ਸਭ ਤੋਂ ਪਹਿਲਾਂ ਕੁਰਬਾਨੀ ਮੈਂ ਦੇਵਾਂਗਾ, ਅਤੇ ਇਹ ਵੀ ਕਿਹਾ ਕਿ ਮਾਲਕ ਦੀ ਮਿਹਰ ਨਾਲ ਹੱਥ ਹੀ ਖੜਾ ਹੈ ਤੇ ਹਮੇਸ਼ਾ ਹੀ ਖੜਾ ਰਹੂਗਾ। ਬਾਕੀ ਹੋਰ ਕੀ ਕੀ ਗੱਲਾਂ ਆਖੀਆਂ bhana sidhu ਜੀ ਨੇ, ਤੁਹਾਡੇ ਨਾਲ ਵੀਡੀਓ ਦੇ ਕਲਿੱਪਾਂ ਸਾਂਝੀਆਂ ਕਰਦੇ ਹਾਂ।
ਹੁਣ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀਗਾ? ਮਾਧੋ ਦਾਸ ਵੈਰਾਗੀ ਕੌਣ ਸੀ? ਜਦੋਂ ਗੁਰੂ ਦਾ ਥਾਪੜਾ ਹੋ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਹੋ ਗਿਆ, ਗਿੱਦੜਾਂ ਨੂੰ ਸਿਰ ਬਣਾਤੇ, ਉਹਨੇ ਸਾਰਾ ਕੁਝ ਇੱਟ ਨਾਲ ਇੱਟ ਖੜਕਾਤੀ। ਜਦੋਂ ਗੁਰੂ ਦਾ ਹੱਥ ਸਿਰ ਤੇ ਹੋਵੇ, ਜਦੋਂ ਸਾਡੇ ਕੋਲੇ, ਮੇਰਾ ਸਾਰੇ ਧਰਮਾਂ ਦਾ ਮੈਂ ਬਹੁਤ ਸਤਿਕਾਰ ਕਰਦਾ। ਧਰਮ ਕੀ ਹੈ? ਮੈਂ ਧਰਮ ਬਾਰੇ ਉੱਥੇ ਪੜ੍ਹਿਆ ਜੇਲ੍ਹ ਦੇ ਵਿੱਚ, ਧਰਮ ਕੀ ਹੈ? ਧਰਮ ਸੱਚ ਨੂੰ ਧਰਮ ਕਹਿੰਦੇ ਨੇ, ਜਿਹੜੀ ਚੀਜ਼ ਸੱਚੀ ਹੈ, ਜਿਹਦੇ ਅੰਦਰ ਸੱਚ ਹੈ। ਜੇ ਕੋਈ ਸੱਚਾ ਹਿੰਦੂ ਹੈ, ਉਹ ਉਹ ਸੱਚਾ ਧਰਮੀ ਹੈ। ਹੋਰ ਬਾਪੂ ਠੀਕ ਆ? ਕਾਇਮ ਆ?
ਬੋਲੇ ਬਾਈ, ਬਾਂਹ ਖੜੀ ਕਰ, ਬਾਂਹ ਖੜੀ ਕਰ ਯਾਰ, ਦਬਾ ਕੇ
ਬਾਂਹ ਖੜੀ ਰਹੂਗੀ ਤੁਹਾਡੇ ਭਰਾਵਾਂ ਦੇ ਸਿਰ।
ਬਾਈ ਆ ਗਿਆ।